ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਕਵਰੇਜ ਕਰਨ ਦੇ ਲਈ ਤਰਨਤਾਰਨ ਵਿਖੇ ਪਹੁੰਚੇ ਹੋਏ ਹੋ। ਜਿਵੇਂ ਤੁਸੀਂ ਜਾਣਦੇ ਹੋ ਕਿ ਤਰਨਤਾਰਨ ਦੀ ਜੋ ਚੋਣ ਹੋ ਰਹੀ ਹੈ, ਇਹ ਜੋ ਚੋਣ ਹੈ, ਇਹ ਪੂਰਾ ਇਸ ਸਮੇਂ ਜਿਹੜਾ ਚੋਣ ਦਾ ਮਾਹੌਲ ਹੈ, ਪੂਰਾ ਭਖਿਆ ਹੋਇਆ ਹੈ। ਔਰ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ ਦੇ ਹੱਕ ਦੇ ਵਿੱਚ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਬਹੁਤ ਵੱਡੀ ਲਹਿਰ, ਬਹੁਤ ਵੱਡੀ ਵੇਵ ਚੱਲ ਰਹੀ ਹੈ। ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਸਾਹਿਬ ਦੇ ਜੋ ਪਿਛਲੇ 3.75 ਸਾਲ ਤੋਂ ਪੰਜਾਬ ਦੇ ਅੰਦਰ ਕੀਤੇ ਗਏ ਵਿਕਾਸ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਜੋ ਹਲਕਾ ਤਰਨਤਾਰਨ ਦੇ ਲੋਕਾਂ ਨੇ ਇੱਕ ਮੁਸ਼ਤ ਹੋ ਕੇ ਫੈਸਲਾ ਕਰ ਲਿਆ ਹੈ ਕਿ ਸਰਦਾਰ ਹਰਮੀਤ ਸਿੰਘ ਜੀ ਸੰਧੂ, ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਇਹਨਾਂ ਨੂੰ ਭਾਰੀ ਵੋਟਾਂ ਦੇ ਨਾਲ 11 ਤਰੀਕ ਨੂੰ ਜਿਹੜੀ ਹੋਣ ਵਾਲੀਆਂ ਵੋਟਾਂ ਨੇ, ਉਹਦੇ ਵਿੱਚ ਵੋਟ ਪਾ ਕੇ ਜਦੋਂ 14 ਤਰੀਕ ਨੂੰ ਨਤੀਜਾ ਆਊਗਾ, ਭਾਰੀ ਗਿਣਤੀ ਦੇ ਵਿੱਚ ਜਿੱਤ ਹੋਊਗੀ। ਉੱਥੇ ਹੀ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਅੱਜ ਧੰਨਵਾਦ ਕਰਨਾ ਚਾਹੁੰਦਾ। ਵੱਡਾ ਦਿਨ ਅੱਜ ਸਾਡੇ ਲਈ, ਬਹੁਤ ਵੱਡੀ ਗੱਲ ਹੈ ਔਰ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ ਅੱਜ ਵਿਸ਼ਵ ਸੂਫੀ ਸੰਤ ਸਮਾਜ ਦਾ, ਵਿਸ਼ਵ ਸੂਫੀ ਸੰਤ ਸਮਾਜ ਦਾ ਪੰਜਾਬ ਦਾ, ਜਿਨ੍ਹਾਂ ਦੇ ਪ੍ਰਧਾਨ ਮੇਰੇ ਖੱਬੇ ਪੱਖ ਹੱਥ 'ਚ ਬੈਠੇ ਨੇ, ਪ੍ਰਧਾਨ ਬਾਬਾ ਦੀਪਕ ਸ਼ਾਹ ਜੀ, ਬਾਬਾ ਪਰਮਿੰਦਰ ਸਿੰਘ ਜੀ ਪ੍ਰਧਾਨ ਨੇ ਸੂਫੀ ਸੰਤ ਸਮਾਜ ਦੇ ਯੂਥ ਵਿੰਗ ਦੇ ਪੰਜਾਬ ਦੇ, ਬਾਬਾ ਕਰਨ ਸ਼ਾਹ ਜੀ ਜ਼ਿਲ੍ਹਾ ਪ੍ਰਧਾਨ ਨੇ ਸੂਫੀ ਸੰਤ ਸਮਾਜ ਤਰਨਤਾਰਨ ਦੇ, ਬਾਬਾ ਕੁਲਦੀਪ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਨੇ ਇਹ ਸੂਫੀ ਸੰਤ ਸਮਾਜ ਦੇ ਤੇ ਗੁਰਲਾਲ ਰੂਹਾਨੀ ਜੀ ਚੀਫ ਐਡਵਾਈਜ਼ਰ ਨੇ ਜੋ ਸਾਡੇ ਸੂਫੀ ਸੰਤ ਸਮਾਜ ਦੇ। ਸੋ ਮੈਂ ਇੱਕ ਵਾਰ ਤੋਂ ਬਾਬਾ ਦੀਪਕ ਸ਼ਾਹ ਜੀ ਦਾ ਤੇ ਸਮਸਤ ਸਾਡੇ ਸੂਫੀ ਸੰਤ ਸਮਾਜ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਕਿ ਅੱਜ ਇਹ ਮੋਢੇ ਨਾਲ ਮੋਢਾ ਲਾ ਕੇ ਅੱਜ ਜੋ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਇਹਨਾਂ ਨੇ ਫੈਸਲਾ ਦਿੱਤਾ ਹੈ, ਤਹਿ ਦਿਲ ਦੀ ਗਹਿਰਾਈ ਤੋਂ ਬਾਬਾ ਜੀ ਉਹਨਾਂ ਦਾ, ਇਹਨਾਂ ਦੀ ਸਮਸਤ ਟੀਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਔਰ ਬੜੀ ਆਸ ਤੇ ਉਮੀਦ ਰੱਖਦੇ ਹਾਂ, ਜਿਵੇਂ ਬਾਬਾ ਜੀ ਨੇ ਸਪੋਰਟ ਕੀਤੀ ਹੈ, ਕਿ ਵੱਡੀ ਗਿਣਤੀ ਦੇ ਵਿੱਚ ਸਾਨੂੰ ਇਸ ਚੀਜ਼ ਦੇ ਨਾਲ ਹੁੰਗਾਰਾ ਮਿਲੂਗਾ ਔਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੇ ਹੱਥ ਹੋਰ ਮਜ਼ਬੂਤ ਹੋਣਗੇ। ਮੇਰੇ ਨਾਲ ਸਾਡੇ ਹਲਕੇ ਦੇ ਇੰਚਾਰਜ ਕਾਦੀਆਂ ਤੋਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ ਮੇਰੇ ਨਾਲ ਨੇ। ਮੈਂ ਇਹਨਾਂ ਦਾ ਵੀ ਅੱਜ ਪ੍ਰੈਸ ਕਾਨਫਰੰਸ ਵਿੱਚ ਉਪਸਥਿਤ ਹੋਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਆਦਾਬ, ਨਮਸਕਾਰ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਵਲੀ। ਮੈਂ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਜੋ ਕਿ ਅੱਜ ਇੱਕ ਅਹਿਮ ਜਿਹੜੀ ਪ੍ਰੈਸ ਕਾਨਫਰੰਸ ਤਰਨਤਾਰਨ ਦੀ ਜਿਮਨੀ ਚੋਣ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਕੀਤੀ ਜਾ ਰਹੀ ਆ, ਔਰ ਮੈਂ ਸਾਰੀ ਪ੍ਰੈਸ ਮੀਡੀਆ ਦਾ ਆਪਣੇ ਪੂਰੇ ਵਿਸ਼ਵ ਸੂਫੀ ਸੰਤ ਸਮਾਜ ਪਰਿਵਾਰ ਵੱਲੋਂ ਧੰਨਵਾਦ ਕਰਦਾ ਹਾਂ। ਔਰ ਜੋ ਅੱਜ ਵਿਸ਼ਵ ਸੂਫੀ ਸੰਤ ਸਮਾਜ ਦੇ ਸੈਂਕੜੇ ਮੈਂਬਰ ਆ ਜੋ ਤਰਨਤਾਰਨ ਦੀ ਧਰਤੀ ਤੇ, ਔਰ ਅੱਜ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜੋ ਕਿ ਵੱਡੀ ਗਿਣਤੀ ਵਿੱਚ ਜੋ ਵਿਸ਼ਵ ਸੂਫੀ ਸੰਤ ਸਮਾਜ ਦਾ ਆਧਾਰ ਪੰਜਾਬ ਦੇ ਵਿੱਚ ਹੈ, ਔਰ ਪਿਛਲੇ ਬਹੁਤ ਸਾਰੀਆਂ ਸਰਕਾਰਾਂ ਆਈਆਂ ਔਰ ਇਸ ਸਰਕਾਰ ਨੇ ਜੋ ਅਹਿਮੀਅਤ ਵਿਸ਼ਵ ਸੂਫੀ ਸੰਤ ਸਮਾਜ ਨੂੰ ਦਿੱਤੀ ਆ, ਅਸੀਂ ਉਹਨਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਸ ਤਰ੍ਹਾਂ ਪਿਛਲੀਆਂ ਜਿਮਨੀ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਵੀ ਵਿਸ਼ਵ ਸੂਫੀ ਸੰਤ ਸਮਾਜ ਨੇ ਅਹਿਮ ਰੋਲ ਅਦਾ ਕੀਤਾ ਔਰ ਅੱਜ ਵੀ ਵਿਸ਼ਵ ਸੂਫੀ ਸੰਤ ਸਮਾਜ ਜਿਹੜਾ ਤਤਪਰ ਆ ਔਰ ਸਰਦਾਰ ਹਰਮੀਤ ਸੰਧੂ ਜੀ ਜੋ ਜਿਮਨੀ ਚੋਣ ਲੜ ਰਹੇ ਆ, ਉਹਨਾਂ ਦੀ ਮਦਦ ਕਰਕੇ ਜਿੱਤ ਦਿਵਾ ਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਝੋਲੀ ਵਿੱਚ ਪਾਵਾਂਗੇ। ਔਰ ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸਾਡੇ ਮੰਤਰੀ ਸਾਹਿਬ ਔਰ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਜੋ ਸਾਡੇ ਵਿੱਚ ਪਹੁੰਚੇ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ, ਅਸੀਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।
ਤਰਨਪ੍ਰੀਤ ਸਿੰਘ ਸੌਂਦ ਜੀ, ਵਿਸ਼ਵ ਸੂਫੀ ਸੰਤ ਸਮਾਜ ਦੇ ਪ੍ਰਧਾਨ ਬਾਬਾ ਦੀਪਕ ਸ਼ਾਹ ਜੀ ਔਰ ਇਹਨਾਂ ਦੇ ਸਾਰੇ ਸਮਾਜ ਦੇ ਮੈਂਬਰ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਮਰਥਨ ਦਿੱਤਾ ਔਰ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਹਰਮੀਤ ਸਿੰਘ ਜੀ ਸੰਧੂ ਨੂੰ ਅਨਕੰਡੀਸ਼ਨਲ ਹਮਾਇਤ ਦਾ ਇਹਨਾਂ ਨੇ ਐਲਾਨ ਕੀਤਾ। ਸੋ ਅੱਜ ਸਾਡੇ ਲਈ ਬਹੁਤ ਵੱਡਾ ਮਹਾਨ ਦਿਨ ਹੈ, ਕਿਉਂਕਿ ਜਿਹੜੇ ਸੰਤ ਮਹਾਂਪੁਰਖ ਹੁੰਦੇ ਨੇ, ਇਹਨਾਂ ਦੀਆਂ ਤੇ ਅਸੀਸਾਂ ਹੀ ਬੜੀਆਂ ਕੰਮ ਕਰਦੀਆਂ ਨੇ ਔਰ ਅੱਜ ਇਹਨਾਂ ਦੇ ਸਮਾਜ ਵੱਲੋਂ ਸਾਨੂੰ ਹਮਾਇਤ ਦੇਣੀ ਜਿਹੜੀ ਆ, ਇਹ ਜਿੱਤ ਵੱਲ ਨੂੰ ਸੰਧੂ ਸਾਹਿਬ ਦੇ ਵਧਦੇ ਕਦਮ ਨੇ। ਸੋ ਮੈਂ ਬਾਬਾ ਜੀ ਹੁਣਾਂ ਦਾ ਔਰ ਇਹਨਾਂ ਦੀ ਸਮੂਹ ਸੰਸਥਾ ਦਾ, ਇਹਨਾਂ ਦੇ ਮੈਂਬਰਾਂ ਦਾ ਔਰ ਸਮੂਹ ਜਿਹੜੇ ਮਹਾਂਪੁਰਸ਼ ਨੇ ਜੱਜ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਜੈ ਮਾਤਾ ਦੀ, ਜੈ ਮਸਤਾਂ ਦੀ, ਜੈ ਵਲੀਆਂ ਦੀ। ਮੈਂ ਦੀਪਕ ਸ਼ਾਹ, ਪ੍ਰਧਾਨ ਵਿਸ਼ਵ ਸੂਫੀ ਸੰਤ ਸਮਾਜ, ਜੋ ਅੱਜ ਵਿਸ਼ਵ ਸੂਫੀ ਸੰਤ ਸਮਾਜ 2008 ਦਾ ਜਿਹੜਾ ਆ ਪੰਜਾਬ ਦੇ ਵਿੱਚ ਸੇਵਾ ਨਿਭਾ ਰਿਹਾ। ਔਰ ਬਹੁਤ ਸਾਰੀਆਂ ਪਾਰਟੀਆਂ ਆਈਆਂ, ਬਹੁਤ ਸਾਰੀ ਪਾਰਟੀਆਂ ਨਾਲ ਸਾਡੇ ਮੇਲ ਜੋਲ ਵੀ ਹੋਏ। ਔਰ ਅੱਜ ਜੋ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਬਣੀ ਆ, ਵਿਸ਼ਵ ਸੂਫੀ ਸੰਤ ਸਮਾਜ ਦੀਆਂ ਜਿੰਨੀਆਂ ਸਾਡੇ ਡੇਰਿਆਂ ਦੀਆਂ ਮੁਸ਼ਕਲਾਂ ਸੀ, ਕੁਝ ਹੋਰ ਮੁਸ਼ਕਲਾਂ ਸੀਗੀਆਂ, ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਪੰਜਾਬ, ਪਹਿਲ ਦੇ ਆਧਾਰ ਤੇ ਜਿਹੜਾ ਉਹਨਾਂ ਨੂੰ ਹੱਲ ਕਰਾਉਣ ਵਾਸਤੇ ਪੂਰੇ ਪ੍ਰਸ਼ਾਸਨ ਵਿੱਚ ਜਿੱਥੇ ਵੀ ਸਾਨੂੰ ਜ਼ਰੂਰਤ ਪੈਂਦੀ ਆ, ਉੱਥੇ ਉਹਨਾਂ ਨੂੰ ਕਿਹਾ ਜਾਂਦਾ ਔਰ ਸਾਡੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਹੁੰਦੀਆਂ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਸ਼ਵ ਸੂਫੀ ਸੰਤ ਸਮਾਜ ਦਾ ਫਰਜ਼ ਬਣਦਾ ਵੀ ਜਿਸ ਤਰ੍ਹਾਂ ਸਾਡੇ ਡੇਰਿਆਂ ਦੀ ਜਾਂ ਸਾਡੀ ਸੰਸਥਾ ਦੀ ਬਾਂਹ ਫੜੀ ਆ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਨੇ, ਔਰ ਸਾਡਾ ਫਰਜ਼ ਬਣਦਾ ਵੀ ਉਹਨਾਂ ਦੀ ਜਿੱਤ ਕਰਾ ਕੇ ਉਹਨਾਂ ਦੀ ਝੋਲੀ ਵਿੱਚ ਪਾਉਣੀ। ਔਰ ਜਿਸ ਤਰ੍ਹਾਂ ਕਿ ਇੱਥੋਂ ਜਿਮਨੀ ਚੋਣ, ਪਹਿਲਾਂ ਵੀ ਜਿਮਨੀ ਚੋਣਾਂ ਹੋਈਆਂ, ਜਿਸ ਵਿੱਚ ਵਿਸ਼ਵ ਸੂਫੀ ਸੰਤ ਸਮਾਜ ਨੇ ਅਹਿਮ ਰੋਲ ਅਦਾ ਕੀਤਾ ਔਰ ਅੱਜ ਵੀ ਵਿਸ਼ਵ ਸੂਫੀ ਸੰਤ ਸਮਾਜ ਵਰਗੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਜੋ ਸੈਂਕੜੇ ਦੀ ਗਿਣਤੀ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਵਿੱਚ ਆ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੀ ਧਰਤੀ ਤੇ ਆ। ਔਰ ਅਸੀਂ ਦੁਆ ਵੀ ਕਰਾਂਗੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਲਈ ਔਰ ਆਪਣੇ ਸੰਤਾਂ ਮਹਾਂਪੁਰਸ਼ਾਂ ਨੂੰ, ਜਿਨ੍ਹਾਂ ਤੱਕ ਸਾਡੀ ਆਵਾਜ਼ ਚੱਲ ਗਈ ਆ ਔਰ ਜਿਨ੍ਹਾਂ ਤੱਕ ਨਹੀਂ ਗਈ, ਉਹਨਾਂ ਨੂੰ ਬੇਨਤੀ ਵੀ ਕਰਾਂਗੇ ਤਾਂ ਕਿ ਵੱਡੇ ਪੱਧਰ ਤੇ ਜਿਹੜਾ ਆ ਵੋਟਾਂ ਪਾ ਕੇ ਐਮਐਲਏ ਬਣਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਜੀ ਦੀ ਝੋਲੀ ਵਿੱਚ ਪਾਇਆ ਜਾਵੇ।
ਇੱਕ ਬਾਬਾ ਜਿਹੜੇ ਸੰਤ, ਉਹਨਾਂ ਦਾ ਬਹੁਤ ਤਗੜਾ ਰੁਤਬਾ ਹੁੰਦਾ।
ਹਾਂਜੀ।
ਕਿਉਂਕਿ ਉਹਨਾਂ ਪਰਮਾਤਮਾ ਦੇ ਲਿਵ ਲੱਗੀ ਹੁੰਦੀ ਹੈ।
ਹਾਂਜੀ।
ਸੱਤ ਨੰਨੇ ਨਾਮ ਤੱਤੇ ਤਿਆਗੋ, ਉਹਨਾਂ ਹਰ ਚੀਜ਼ ਪਰਮਾਤਮਾ ਨਾਲ ਜੁੜੀ ਹੁੰਦੀ ਹੈ। ਤੇ ਸੰਤਾਂ ਮਹਾਂਪੁਰਸ਼ਾਂ ਨੂੰ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਕੋਈ ਮੁਸ਼ਕਲ ਆਵੇ, ਤਾਂ ਇਹਨਾਂ ਤੇ ਆਮ ਲੋਕਾਂ ਦੀ ਮੁਸ਼ਕਲਾਂ ਕੱਟਣੀਆਂ ਹੁੰਦੀਆਂ ਤੇ ਸੰਤਾਂ ਨੂੰ ਥੋੜ੍ਹੀ ਮੁਸ਼ਕਲਾਂ
ਦੇਖੋ ਜੀ, ਸੰਤਾਂ ਮਹਾਂਪੁਰਸ਼ਾਂ ਦੁਨਿਆਵੀ ਮੁਸ਼ਕਲਾਂ ਤੇ ਨਹੀਂ ਨਾ ਕੱਟ ਸਕਦੇ। ਜਿਹੜੀਆਂ ਸਾਡਾ ਪ੍ਰਸ਼ਾਸਨਿਕ ਮੁਸ਼ਕਲਾਂ ਪੈਂਦੀਆਂ ਡੇਰਿਆਂ ਦੇ ਉੱਤੇ, ਉਹ ਹਰ ਇੱਕ ਨੂੰ ਪੈ ਜਾਂਦੀਆਂ ਜੀ। ਪਰਿਵਾਰਿਕ ਮੁਸ਼ਕਲਾਂ ਪੈ ਜਾਂਦੀਆਂ, ਠੀਕ ਹੈ ਜੀ। ਉਹ ਤਾਂ ਸੰਤ ਜਿਹੜਾ ਹੁੰਦਾ, ਸੰਤ ਦਾ ਫਰਜ਼ ਹੁੰਦਾ ਦੁਆ ਕਰਕੇ ਮੁਸ਼ਕਲ ਕੱਟਣੀ। ਉਹ ਜੇ ਕੋਈ ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਦੁੱਖ ਦਰਦ ਤਕਲੀਫ ਹੋਵੇ, ਉਹਦੇ ਲਈ ਦੁਆ ਕਰ ਸਕਦਾ ਹੈ। ਜਿਹੜੀਆਂ ਪ੍ਰਸ਼ਾਸਨਿਕ ਮੁਸ਼ਕਲਾਂ ਹੋਈਆਂ, ਡੇਰਿਆਂ ਦੀਆਂ ਮੁਸ਼ਕਲਾਂ ਹੋਈਆਂ, ਉਹ ਤੇ ਸਾਨੂੰ ਆਪ ਹੀ ਖੁਦ ਪ੍ਰਸ਼ਾਸਨ ਦੀ ਜਾਂ ਜਿਹੜੀ ਪਾਰਟੀ ਮੌਕੇ ਦੀ ਹੋਵੇ, ਉਹਦੇ ਨਾਲ ਚੱਲ ਕੇ ਹੀ ਮੁਸ਼ਕਲਾਂ ਘੱਟ ਹੁੰਦੀਆਂ।
ਮੇਰਾ ਨਾਮ ਬਾਬਾ ਪਰਮਿੰਦਰ ਸਿੰਘ, ਯੂਥ ਵਿੰਗ ਪੰਜਾਬ, ਵਿਸ਼ਵ ਸੂਫੀ ਸੰਤ ਸਮਾਜ। ਜਿੱਥੇ ਸੰਤ ਸਮਾਜ ਪੰਜਾਬ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੁਰੀਤੀਆਂ, ਉਹਨੂੰ ਦੂਰ ਕਰਨ ਤੇ ਲੱਗਿਆ ਆ, ਉੱਥੇ ਹੀ ਵਿਸ਼ਵ ਸੂਫੀ ਸੰਤ ਸਮਾਜ ਦੇ ਨਾਲ ਜਿਹੜਾ ਸਾਡਾ ਯੂਥ ਵਿੰਗ ਆ, ਯੂਥ ਦੀ ਟੀਮ ਆ, ਉਹ ਵਰਕ ਕਰ ਰਹੀ ਹੈ ਜੀ। ਔਰ ਨਸ਼ਿਆਂ ਨੂੰ ਲੈ ਕੇ, ਚਾਹੇ ਕਿਸੇ ਤਰ੍ਹਾਂ ਦੀਆਂ ਵੀ ਆ, ਜਿੱਦਾਂ ਨੇਚਰ ਨੂੰ ਲੈ ਕੇ, ਉਹ ਯੂਥ ਬਹੁਤ ਵੱਡਾ ਕੰਮ ਕਰ ਰਿਹਾ ਜੀ ਵਿਸ਼ਵ ਸੂਫੀ ਸੰਤ ਸਮਾਜ ਦੇ ਨਾਲ ਰਲ ਕੇ ਯੂਥ ਵਿੰਗ। ਤੇ ਸਾਡੀ ਜਿਹੜੀਆਂ ਟੀਮਾਂ, ਸਾਡੇ ਕੁਲਦੀਪ ਸਿੰਘ ਜੀ ਮਲੀਆ ਜੋ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਗੁਰਲਾਲ ਰੂਹਾਨੀ ਜੀ ਚੀਫ ਐਡਵਾਈਜ਼ਰ ਨੇ, ਤੇ ਸਾਡੇ ਪਾਰਸ ਸਾਬਰੀ ਜੀ, ਕਰਨ ਸ਼ਾਹ ਜੀ, ਇਹ ਸਾਰੀਆਂ ਟੀਮਾਂ ਤਰਨਤਾਰਨ ਦੇ ਵਿੱਚ ਜਿੱਥੇ ਸਮਾਜਿਕ ਕੁਰੀਤੀਆਂ ਨੂੰ ਦੂਰ ਕਰਕੇ ਸਮਾਜ ਦਾ ਸਾਥ ਦਿੰਦੀਆਂ, ਉੱਥੇ ਹੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੋ ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਨਾਲ ਰਲ ਕੇ ਜਿਹੜਾ ਵਾ ਇਹ ਚੋਣ ਪ੍ਰਚਾਰ ਕਰਕੇ ਇਹ ਜਿਹੜੀ ਸੀਟ ਨੂੰ ਅਸੀਂ ਜਿੱਤ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜੀ ਝੋਲੀ ਵਿੱਚ ਪਾਵਾਂਗੇ।